ਢਾਬੇ ਆਏ ਆ, ਢਾਬੇ ਮੇਰੇ ਜਦੋਂ ਇੱਧਰ ਪੀਕੇ ਰਾਏ ਸਾਹਿਬ ਆਏ ਸੀ ਆਪਣੇ ਐਸਐਸਪੀ ਮੋਗੇ, ਉਹਨਾਂ ਨੇ ਮਤਲਬ ਕਿ ਐਨਕਾਊਂਟਰ ਦੇ ਆਰਡਰ ਕਰਤੇ ਸੀ ਸਾਡੇ। ਉਹ ਕਹਿੰਦੇ ਵੀ ਇਹਨਾਂ ਦੇ ਗੋਲੀ ਮਾਰੋ ਵੀ ਸਾਲੇ ਜਿੱਥੇ ਮਿਲਦੇ ਆ। ਗੰਦ ਬਾਹਲਾ ਪਾਤਾ। ਕਾਰਨ ਆਏ ਬਦਮਾਸ਼ੀ, ਅਸੀਂ ਬਾਹਲੀ ਹਿੱਲ ਜੁਲ ਜ਼ਿਆਦੇ ਕਰਦੇ ਸੀ। ਹਾਂਜੀ, ਸਾਡੇ ਨਾਲ ਬਹੁਤ ਹੁੰਦੇ ਸੀ, ਬਹੁਤ ਲਏ ਆ ਬਾਈ। ਜਿਹੜਾ ਲੁਧਿਆਣੇ ਗਿੱਲ ਪਿੰਡ ਦੇ ਵਿੱਚ ਸਟਾਰ ਇਨਕਲੇਵ ਕਲੋਨੀ ਆ 32 ਕਿੱਲਿਆਂ 'ਚ, ਉਹ ਵੀ ਆਪਾਂ ਰੋਕੀ ਆ। ਆਹ ਜਿਹੜਾ ਦਿਲਸ਼ਾਦ ਹੋਟਲ ਹੁੰਦਾ ਸੀਗਾ ਮੋਗੇ, ਉਹਦਾ ਵੀ ਕਬਜ਼ਾ ਲੈ ਕੇ ਦਿੱਤਾ ਬੰਦੇ ਨੂੰ। ਬੱਧਨੀ 4 ਕਿੱਲੇ ਤੇ ਕੋਠੀ ਰੋਕ ਕੇ ਦਿੱਤੀ ਹੈ, ਭਾਗੀ ਕੀ ਪੈਲੀ ਵਾਹ ਕੇ ਦਿੱਤੀ ਹੈ। ਪਤਾ ਨਹੀਂ ਯਾਰ ਕਿੱਥੇ ਕਿੱਥੇ ਲੋਕਾਂ ਨੂੰ ਪੈਲੀ ਵਾਹਤੀ ਯਾਰ। ਆਪਾਂ ਕਿਸੇ ਤੋਂ ਕੋਈ ਲਿਆ ਦਿੱਤਾ ਕੁਛ ਨਹੀਂ, ਨਾ ਆਪਾਂ ਕਿਸੇ ਰੇਹੜੀ ਵਾਲੇ ਤੇ ਹਵਾ ਕਰੀ, ਨਾ ਕਿਸੇ ਦੁਕਾਨਦਾਰ ਤੇ, ਨਾ ਕਿਸੇ ਤੋਂ ਉਧਾਰ ਚੱਕਿਆ, ਨਾ ਕਿਸੇ ਨੂੰ ਘੂਰਿਆ, ਨਾ ਘੱਪਿਆ ਨਾ। ਜੇ ਮੂਲੋਂ ਹੀ ਜ਼ਿਆਦੇ ਕਿਤੇ ਹੱਥ ਟਾਈਟ ਹੈ ਤਾਂ ਕਿਸੇ ਤੋਂ ਚੀਜ਼ ਲੈ ਲਈ ਤਾਂ ਉਹਦੇ ਦੇਣੇ ਐ, ਮਤਲਬ ਮੁੱਕਰੇ ਨਹੀਂ ਕਦੇ। ਉਹ ਬਦਮਾਸ਼ ਹੈ ਹੀ ਨਹੀਂ ਬਈ ਯਾਰ। ਕਿਹੜੇ ਬਦਮਾਸ਼ ਆ ਯਾਰ? ਬਦਮਾਸ਼ ਉਹ ਹੁੰਦੇ ਸੀ ਜਿਹੜੇ ਕਿ ਪਿੰਡ ਦੀ ਧੀ ਭੈਣ ਦੀ ਰੱਖਿਆ ਕਰਦੇ ਸੀ, ਧੀ ਭੈਣ ਦੀ ਇੱਜ਼ਤ ਪਹਿਲਾਂ ਆਬਰੂ ਬਚਾਉਂਦੇ ਸੀ, ਜੇ ਧੀ ਭੈਣ ਨੂੰ ਕੋਈ ਤੰਗ ਕਰਦਾ ਸੀ ਉਹਨੂੰ ਵਸਾਉਂਦੇ ਸੀ, ਉਹ ਬਦਮਾਸ਼ ਹੁੰਦੇ ਸੀ। ਇਹ ਕਿਹੜੀ ਬਦਮਾਸ਼ੀ ਹੈ? ਕਿਤੇ ਆਂਡੇ ਵਾਲੇ ਤੋਂ ਆਂਡੇ ਚੱਕ ਲਏ, ਰੀਚਾਰਜ ਵਾਲੇ ਤੋਂ ਰੀਚਾਰਜ ਕਰਾ ਲਿਆ। ਮੇਰੀ ਗੱਲ ਸੁਣੋ, ਮਾਰ ਕੇ ਦਬਕਾ 500 ਦਾ ਰੀਚਾਰਜ ਪਵਾ ਲਿਆ, 500 ਪੂਰਾ ਕਿਵੇਂ ਕਰੂ ਉਹ? ਕਿਸੇ ਨੇ ਸੋਚਿਆ? ਬੂਟਾਂ ਵਾਲੇ ਤੋਂ ਬੂਟ ਚੱਕ ਲਏ ਯਾਰ, ਕੱਪੜਿਆਂ ਵਾਲੇ ਤੋਂ ਕੱਪੜੇ ਲੈ ਕੇ ਚੱਕ ਕੇ ਚਾਰ ਜੋੜੇ ਯਾਰ, ਵਿਚਾਰਾ ਉਹ ਪੈਸੇ ਕਿੱਥੋਂ ਲਿਆਊ ਯਾਰ? ਉਹ ਤਾਂ ਮਾਰਿਆ ਗਿਆ ਨਾ ਗਰੀਬ ਬੰਦਾ। ਇਹ ਬਦਮਾਸ਼ੀ ਨਹੀਂ ਹੁੰਦੀ। ਬਦਮਾਸ਼ੀ ਉਹ ਹੁੰਦੀ ਆ ਤੁਹਾਨੂੰ ਪਿੰਡ ਚੰਗਾ ਕਹੇ। ਮੇਰੇ ਨਾਲ ਮੇਰੇ ਕੁੱਸੇ ਪਿੰਡ ਦੇ ਵਿੱਚ ਚਲੇ ਜਾਓ, ਜਿਹਦੇ ਘਰੇ ਕਹੋ ਉਹਦੇ ਕੱਲੇ ਕੱਲੇ ਘਰੇ ਲੈ ਚੱਲੂ, ਅੰਦਰ ਵੜ ਜਾਂਗੇ। ਆਪਾਂ ਨੂੰ ਲੋਕ ਆਏਂ ਨਹੀਂ ਕਹਿਣਗੇ, ਜਨਾਨੀਆਂ ਕੋਲੇ ਬੈਠਾਂਗੇ, ਬੰਦੇ ਨੂੰ ਬੁਲਾਉਂਦੇ ਵੀ ਨਹੀਂ। ਜੇ ਕੋਈ ਬੰਦਾ ਕਹੇ ਯਾਰ ਕਿੱਧਰ ਮੂੰਹ ਚੱਕਿਆ, ਫੇਰ ਕਿਹੋ ਯਾਰ। ਇਹ ਹੁੰਦੀ ਆ ਕਮਾਈ ਬੰਦੇ ਦੀ, ਹਨਾ? ਮੈਨੂੰ ਕਹਿੰਦਾ ਬਾਈ ਤੋਂ ਬਿਨਾਂ ਕਿਸੇ ਨੇ ਬੋਲਣਾ ਨਹੀਂ।